ਸਮਾਣਾ ਦੇ ਪਿੰਡ ਫਤਿਹਗੜ੍ਹ ਛੰਨਾ ਦੇ ਵਿੱਚ ਪ੍ਰਦੀਪ ਕੁਮਾਰ, ਜੋ ਕਿ ਕੁਝ ਸਾਲ ਪਹਿਲਾਂ ਪਰਿਵਾਰ ਦੇ ਖੁਸ਼ਹਾਲੀ ਦਾ ਸੁਪਨਾ ਲੈ ਕੇ ਕੈਨੇਡਾ ਗਿਆ ਸੀ, ਉਸਕਾ ਵਿਆਹ ਵੀ ਕੈਨੇਡਾ ਦੇ ਵਿੱਚ ਹੋਇਆ, ਲੇਕਿਨ ਅਭੀ ਕੁਝ ਦਿਨ ਪਹਿਲਾਂ ਹੀ ਆਪਣੇ ਵਿਆਹ ਦੀ ਸਾਲਗਿਰਹ ਮਨਾ ਕੇ ਅਮਰੀਕਾ ਗਿਆ ਸੀ ਮਨਾਉਣ ਲਈ ਪਰਿਵਾਰ ਦੇ ਨਾਲ, ਆਪਣੇ ਰਿਸ਼ਤੇਦਾਰ ਦੇ ਕੋਲ ਬਰੈਂਪਟਨ 'ਚ ਜਾ ਰਿਹਾ ਸੀ ਔਰ ਜਦ ਵਾਪਸ ਆਇਆ ਤੇ ਤਾਂ ਇੱਕ ਟਰੱਕ ਦੇ ਨਾਲ ਉਹਨਾਂ ਦੀ ਕਾਰ ਟਕਰਾਈ ਹੈ, ਜਿਸ ਦੇ ਵਿੱਚ ਉਸਕਾ ਬੇਟਾ ਸੱਤ ਸਾਲ ਦਾ ਹਯਾਂਸ ਅਤੇ ਖੁਦ ਪ੍ਰਦੀਪ ਕੁਮਾਰ, ਜਿਹੜਾ ਸ਼ਰਮਾ ਪਰਿਵਾਰ ਤੋਂ ਹੈ, ਉਸਕੀ ਇਸ ਹਾਦਸੇ ਮੌਤ ਹੋਈ ਹੈ ਔਰ ਪਤਨੀ ਜੀ ਅੰਸ਼ੁਲਾ ਹੈ, ਉਹ ਗੰਭੀਰ ਜ਼ਖਮੀ ਹੈ, ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਜੀ, ਪਰਿਵਾਰ ਨੇ ਕਿਹਾ ਕਿ ਬਹੁਤ ਬੜਾ ਘਾਟਾ ਸਾਨੂੰ ਪਿਆ ਹੈ, ਸਾਡੇ ਪਿੰਡ ਦੇ ਲਈ, ਸਾਡੇ ਪਰਿਵਾਰ ਦੇ ਲਈ। ਉਹ ਬਹੁਤ ਕੁਝ ਸੋਚਦਾ ਸੀ ਕਿ ਪਰਿਵਾਰ ਤਰੱਕੀ ਕਰੇ, ਇਸੀ ਸੁਪਨੇ ਨੂੰ ਲੈ ਕੇ ਕੈਨੇਡਾ ਗਿਆ ਸੀ। ਤੁਹਾਡਾ ਇਹ ਜਿਹੜੇ
ਪਰਮਜੀਤ ਪਰਮਜੀਤ ਸਾਡੇ ਦੇਵਰ ਦੇ ਬੇਟੇ ਨੇ।
ਤੇ ਨੂੰਹ ਵੀ ਗਈ ਸੀ ਉੱਥੇ ਹੀ ਹੈ?
ਨੂੰਹ ਵੀ ਗਈ ਹੈ ਜੀ।
ਤੇ ਕਿੰਨੇ ਟਾਈਮ ਤੋਂ ਉੱਥੇ ਕੈਨੇਡਾ ਰਹਿ ਰਹੇ ਹੈ?
ਹਾਂਜੀ ਹਾਂ। ਉੱਥੇ ਤਾਂ ਪੰਦਰਾਂ ਸਾਲ ਤੇ ਰਹਿੰਦੇ ਨੇ ਜੀ, ਅੱਠ ਸਾਲ ਵਿਆਹ ਨੂੰ ਹੋ ਗਏ। ਦੋ ਚਾਰ ਦਿਨ ਪਹਿਲਾਂ ਐਨਵਰਸਰੀ ਤੀ ਉਹਦੀ, ਉਹ ਫੋਟੋਆਂ ਤੇ ਮੈਸੇਜ ਵਗੈਰਾ ਉਹ ਸਾਰੇ ਪਾਉਂਦੇ ਰਹੇ ਨੇ, ਫੋਟੋਆਂ ਪਾਈਆਂ ਨੇ।
ਅੱਛਾ, ਪਰ ਪ੍ਰਦੀਪ ਦੀ ਐਨੀਵਰਸਰੀ ਸੀ।
ਹਾਂਜੀ, ਸਭ ਉਨੱਤੀ ਤਰੀਕ ਦੀ ਐਨਵਰਸਰੀ।
ਅੱਛਾ, ਫੋਟੋ ਪਾਈਆਂ ਸੀ। ਕੋਈ ਖਾਸ ਗੱਲ ਤੁਹਾਡੇ ਨਾਲ ਗੱਲ ਕਰਦਾ ਹੋਵੇ ਕੋਈ?
ਬਹੁਤ ਵਧੀਆ ਹੈ। ਗੱਲ ਹੁਣ ਨਹੀਂ ਜੀ ਹੋਈ, ਜਾਣੀ ਉਹਦੀ ਮੰਮੀ ਦੀ ਗੱਲ ਹੋਈ ਆ ਪਰਸੋਂ, ਇੱਕ ਦੋ ਦਿਨ ਪਹਿਲਾਂ।
ਹੂੰ
ਤੇ ਉਹ ਕਹਿੰਦੀ ਵੀ, ਮੈਂ ਕਿਹਾ ਤੂੰ ਕਹਿੰਦੀ ਵੀ ਆਉਣ ਨੂੰ, ਕਹਿੰਦੀ ਮੈਂ ਆਉਂਗੀ, ਨੀਟੂ ਹੋਰੀ ਘੁੰਮਣ ਗਏ ਨੇ ਅਮਰੀਕਾ, ਵੀ ਉਦੋਂ ਬਾਅਦ ਮੈਂ ਆਉਂਗੀ ਜੀ, ਟਿਕਟ ਕਰਾਉਣਗੇ ਮੇਰੀ।
ਹੂੰ ਜੀ।
ਉਦੋਂ ਬਾਅਦ ਤਾਂ ਕੰਮ ਹੋ ਗਿਆ ਜੀ, ਹੁਣ ਕਿਹਨੇ ਆਉਣਾ ਕਿਹਨੇ ਨਹੀਂ।
ਇਹਦੇ ਬੱਚੇ ਪ੍ਰਦੀਪ ਦੇ ਕਿੰਨੇ?
ਬੱਚੇ ਦੋਨੋਂ, ਇਹਦਾ ਇੱਕ ਬੇਟਾ ਸੀ ਜੀ ਉਹ ਤੇ ਹਾਂ ਸੀ ਨੂੰ ਠੀਕ ਆ ਜੀ, ਹਸਪੀਟਲ 'ਚ ਨਾ ਕਾਰ ਸੀ।
ਬੱਚੇ ਦਾ ਨਾਮ ਕੀ ਹੈ ਇਹਦਾ, ਪੋਤੇ ਦਾ? ਯਹਾਂ ਆਪ ਚਲਾ ਰਹੇ ਸੀ ਗੱਡੀ? ਪਤਾ ਲੱਗਿਆ ਹੋਵੇ।
ਗੱਡੀ ਦੋ ਦੋ ਜਣੇ ਸੀ ਜੀ, ਵੀ ਬਦਲ ਬਦਲ ਕੇ ਚਲਾ ਰਹੇ ਸੀ।
ਅੱਛਾ।
ਪੰਜ ਪੰਜ ਘੰਟੇ ਉਹਨੇ ਚਲਾਈ, ਉਦੋਂ ਬਾਅਦ ਉਹ ਦੂਸਰਾ ਬੇਟ ਮੁੰਡਾ ਬੈਠ ਗਿਆ, ਇੱਕ ਘੰਟਾ ਚਲਾ ਕੇ ਪਿੱਛੇ ਬੈਠ ਗਿਆ ਜੀ।
ਇਹ ਕਹੀਂ ਕੋ ਇਹ ਅਮਰੀਕਾ ਗਏ ਸੀ ਘੁੰਮਣ?
ਹਾਂਜੀ, ਉੱਥੇ ਵੀ ਰਹਿੰਦੇ ਨੇ।
ਉੱਥੇ ਵੀ ਕੋਈ ਰਿਸ਼ਤੇਦਾਰ ਰਹਿੰਦਾ ਸੀ? ਤੇ ਵਾਪਸੀ ਮੈਂ ਆ ਗਿਆ ਇੱਥੇ।
ਵਾਪਸੀ ਆ ਗਏ ਜੀ, ਬਰੈਂਪਟਨ ਚ ਆ ਕੇ ਰਿਸ਼ਤੇਦਾਰੀਆਂ ਤੋਂ ਉਹਨਾਂ ਨੂੰ ਮਿਲ ਕੇ ਗਏ ਨੇ ਸਾਰੇ।
ਹੂੰ
ਬਸ ਉੱਥੋਂ ਚੱਲੇ ਨੇ, ਚੱਲ ਕੇ ਤਾਂ ਫਿਰ ਆ ਭਾਣਾ ਹੀ ਵਰਤ ਗਏ, ਜਿਹੜਾ ਸਹਿਣ ਜੋਖਰੇ ਵੀ ਨਹੀਂ।
ਕੋਈ ਤੁਹਾਡੇ ਨਾਲ
ਦਿਲ ਦੀ ਤਾਂ ਇਹੀ ਕਹਿੰਦੇ ਨੇ ਜੀ ਵੀ ਅਸੀਂ ਉਰੇ ਬਹੁਤ ਸੌਖੇ ਹਾਂ, ਹੁਣ ਅਸੀਂ ਵਧੀਆ ਵੀ ਅਸੀਂ ਆਵਾਂਗੇ। ਆਉਂਦੇ ਸੀ ਜੀ, ਦੋ ਸਾਲ ਪਹਿਲਾਂ ਆ ਕੇ ਗਏ ਨੇ, ਵਧੀਆ ਸਾਰੇ ਰਿਸ਼ਤੇਦਾਰੀਆਂ 'ਚ ਮਿਲ ਕੇ ਗਏ ਨੇ।
ਇਹ ਇੱਥੇ ਖੇਤੀਬਾੜੀ ਕਰਦੇ ਸੀ?
ਨਹੀਂ, ਉਹਦੇ ਪਾਪਾ ਦੀ ਤਾਂ ਡੈਥ ਹੋਈ ਹੋਈ ਆ ਤੇ ਮੰਮੀ ਨੂੰ ਹੁਣ ਫਿਰ ਉਹ ਨਾਲ ਲੈ ਗਏ ਸੀ ਵੀ ਇਕੱਲੀ ਰਵੇ।
ਹੂੰ
ਇੱਥੋਂ ਪਲੱਸ ਟੂ ਕੀਤੀ ਸੀ ਜੀ।
ਅੱਛਾ,
ਹਾਂਜੀ।
ਤੇ ਵਿਆਹ ਕਿੱਥੇ ਸੀ ਇਹ?
ਵਿਆਹ ਦਿੱਲੀ ਸੀ ਜੀ।
ਦਿੱਲੀ ਹੋਇਆ ਸੀ, ਦਿੱਲੀ ਦੀ ਕੁੜੀ ਹੈ।
ਹਾਂਜੀ, ਦਿੱਲੀ ਦੀ ਕੁੜੀ ਆ, ਉਹਦੇ ਪਾਪਾ ਵੀ ਹੈਗੇ ਨੇ ਕਿ ਮਤਲਬ ਵਕੀਲ ਨੇਗੇ ਵਧੀਆ ਉੱਥੇ।
ਹੂੰ ਉੱਥੇ ਰਹਿੰਦੇ ਆ। ਕਹਿੰਦਾ ਜੀ ਆਵਾਂਗਾ।
ਹਾਂਜੀ, ਉਹਦੀ ਸਾਲੀ ਦਾ ਵਿਆਹ ਹੋਣਾ ਸੀ ਵੀ ਉਹਦੀ ਅੰਗੇਜਮੈਂਟ ਕਰਨੀ ਸੀ ਉੱਥੇ। ਉਹ ਮੁੰਡਾ ਜਿਹੜਾ ਦੂਸਰਾ ਸੀ ਨਾਲ, ਕਹਿੰਦੇ ਤੇ ਵੀ ਇਹਦੀ ਜਦੋਂ ਵਿਆਹ ਦੀ ਕੋਈ ਤਰੀਕ ਪੱਕੀ ਹੋ ਗਈ ਤਾਂ ਫਿਰ ਆਵਾਂਗੇ।
ਹੂੰ
ਦਿਲ ਦੀ ਤਾਂ ਇਹਨਾਂ ਦੇ ਆਪਣੇ ਤਾਇਆ ਜੀ ਨਾਲ ਕਰਦੇ ਸੀ ਗੱਲ।
ਅੱਛਾ, ਭਰਾ ਨਾਲ ਕਰਦੇ ਸੀ।
ਹਾਂਜੀ, ਆਪਣੇ ਹੋਰ ਭਰਾਵਾਂ ਨਾਲ, ਬੇਟੇ ਨੇ ਮੇਰੇ ਵੀ ਤਿੰਨ, ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ ਜੀ।
ਹੂੰ ਇਹ ਪ੍ਰਦੀਪ ਫਿਰ ਕਿੰਨੇ ਭਰਾ ਹੈ? ਇਕੱਲਾ ਹੀ ਸੀ?
ਇਕੱਲਾ ਸੀ ਜੀ, ਇੱਕ ਭੈਣ ਆ, ਉਹ ਵੀ ਉੱਥੇ ਹੀ ਰਹਿੰਦੀ ਹੈ, ਕੈਨੇਡਾ ਹੀ ਰਹਿੰਦੀ ਹੈ ਜੀ।
ਅੱਛਾ, ਇਕੱਲਾ। ਭੈਣ ਵੀ ਹੈ? ਅੱਛਾ, ਉਹ ਵੀ ਕੈਨੇਡਾ ਹੀ ਰਹਿੰਦੀ ਹੈ।
ਉਹਦਾ ਕੀ ਨਾਮ ਭੈਣ ਦਾ?
ਨੀਸ਼ਾ ਜੀ।
ਆਂਦਾ ਹੀ ਹੋਣਾ।
ਹਾਂਜੀ, ਉਹ ਮੇਰੇ ਨਾਲ ਹੀ ਪੜ੍ਹੇ ਜੀ ਪਹਿਲਾਂ।
ਤੁਹਾਡੇ ਨਾਲ ਹੀ ਪੜ੍ਹਦਾ ਸੀ?
ਹਾਂਜੀ, ਟੈਂਥ ਤੱਕ ਅਸੀਂ ਇਕੱਠੇ ਪੜ੍ਹੇ ਜੀ।
ਕਿੱਥੇ ਪੜ੍ਹਦੇ ਸੀ?
ਅਸੀਂ ਪਿੰਡੇ ਪੜ੍ਹਦੇ ਫਤਿਹਗੜ੍ਹ ਛੰਨਾ।
ਪਿੰਡੇ ਪੜ੍ਹੇ।
ਪ੍ਰਦੀਪ ਸਰ ਅ, ਬਚਪਨ ਤੋਂ ਇਕੱਠੇ ਖੇਡੇ ਹਾਂ ਅਸੀਂ।
ਹੂੰ
ਸੁਭਾਅ ਦਾ ਬੜਾ ਮਤਲਬ ਸ਼ਾਂਤ ਮੁੰਡਾ, ਰਿਸਪੈਕਟਫੁਲ, ਬੜਾ ਕੇਅਰਿੰਗ ਤੇ ਫੈਮਿਲੀ ਓਰੀਐਂਟਡ ਬੰਦਾ ਸੀ। ਸਰ, ਉਸ ਟਾਈਮ ਜਦੋਂ ਗਿਆ ਦੋ ਹਜ਼ਾਰ ਦਸ 'ਚ, ਮੈਂ ਇੰਡੀਅਨ ਨੇਵੀ 'ਚ ਭਰਤੀ ਹੋਇਆ, ਉਸ ਟਾਈਮ ਉਹਦਾ ਬਾਹਰ ਦਾ ਪਲਾਨ ਚੱਲਦਾ ਸੀ ਤੇ ਬਾਹਰ ਦਾ ਪਲਾਨ ਉਸ ਟਾਈਮ ਟ੍ਰੈਂਡ ਹੀ ਚੱਲਦਾ ਸੀ ਆਪਣੇ ਵੀ ਆਪਾਂ ਸਾਰੇ ਜਾਣੇ ਵੀ ਬਾਹਰ ਹੀ ਜਾਵਾਂਗੇ, ਹਨਾ।
ਹੂੰ ਹੂੰ
ਤੇ ਉਸ ਟ੍ਰੈਂਡ ਦੇ ਦੌਰਾਨ ਹੀ ਉਹ ਬਾਹਰ ਗਿਆ। ਸੁਪਨਾ ਤਾਂ ਉਹਦਾ ਉਹੀ ਸੀ ਵੀ ਜਿਹੜਾ ਸਾਰਾ ਵੀ ਆਪਾਂ ਸੈੱਟ ਹੋ ਕੇ ਆਪਾਂ ਆਪਣਾ ਪਰਿਵਾਰ ਸਭ ਖੁਸ਼ਹਾਲ ਹੋਵੇ, ਇਹ ਸਾਰਾ ਸੁਪਨਾ ਲੈ ਕੇ ਉਹ ਗਿਆ ਸੀ।
ਖੁਸ਼ਹਾਲ ਹੋਵੇ। ਹੂੰ
ਮੈਰਿਜ ਉਹਦੀ ਅ, ਮੇਰੇ ਭਾਬੀ ਜੀ ਅੰਸ਼ੁਲਾ, ਦੋ ਹਜ਼ਾਰ ਅਠਾਰਾਂ ਚ ਉਹਨਾਂ ਦਾ ਵਿਆਹ ਹੋਇਆ ਜੀ।
ਹੂੰ
ਤੇ ਅ, ਕੈਨੇਡਾ ਸੀ ਦੋਨੇ, ਇਕੱਠੇ ਪੜ੍ਹਦੇ ਸੀ।
ਹੂੰ ਜੀ।
ਹਾਂਜੀ, ਦਿੱਲੀ ਦੇ ਨੇ ਉਹ।
ਦਿੱਲੀ ਦੇ।
ਤੇ ਉਹਨਾਂ ਦਾ ਇੱਥੇ ਵਿਆਹ ਹੋਇਆ ਸੀ ਦੋ ਹਜ਼ਾਰ ਅਠਾਰਾਂ ਚ।
ਇੱਥੇ ਆਏ ਪਿੰਡ ਉਸਕੇ ਵਿਆਹ ਕੇ ਬਾਅਦ?
ਵਿਆਹ ਤੋਂ ਬਾਅਦ ਜਦੋਂ ਵੀ ਰੈਗੂਲਰਲੀ ਆਉਂਦੇ ਰਹਿੰਦੇ ਨੇ ਉਹ, ਤਾਂ ਇੱਥੇ ਜ਼ਰੂਰ ਆਉਂਦੇ ਨੇ, ਇੱਕ ਦੋ ਦਿਨ ਲਾ ਕੇ ਜਾਂਦੇ ਨੇ। ਤੇ ਕੁਝ ਟਾਈਮ ਉਹ ਦਿੱਲੀ ਰਹਿੰਦੇ ਨੇ, ਕੁਝ ਟਾਈਮ ਇੱਥੇ ਰਹਿੰਦੇ ਨੇ।
ਜਿਹੜਾ ਬੇਟਾ ਹਯਾਨ, ਉਹ ਤੁਹਾਡਾ ਭਤੀਜਾ ਹੈ, ਹਯਾਂਸ ਹੈ, ਇਹ ਕਿੰਨੇ ਸਾਲ ਦਾ ਹੈ?
ਇਹ ਹਾਂ। ਇਹ ਸੀਗਾ ਜੀ ਸੱਤ ਸਾਲ ਦਾ।
ਅੱਛਾ।
ਇਹ ਗਏ ਸੀਗੇ ਅਮਰੀਕਾ ਘੁੰਮਣ, ਆਪਣੀ ਐਨੀਵਰਸਰੀ ਸੈਲੀਬ੍ਰੇਟ ਸੈਲੀਬ੍ਰੇਟ ਕਰਨ।
ਅੱਛਾ, ਮੇਰੇ ਨੂੰ ਮਨਾਉਣ ਗਏ।
ਹਾਂਜੀ ਹਾਂਜੀ ਤੇ ਆਉਂਦੇ ਹੋਏ ਉਹਨਾਂ ਨਾਲ ਆਪਣੇ ਫੈਮਿਲੀ ਮੈਂਬਰਸ ਨੇ ਕੁਝ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਤੇ ਆਪਣਾ ਵਾਪਸ ਆਪਣੇ ਘਰੇ ਜਾ ਰਹੇ ਸੀ ਤੇ ਗੱਡੀ 'ਚ ਇਹ ਐਕਸੀਡੈਂਟ ਹੋਇਆ ਉਹਨਾਂ ਦਾ।
ਕੋਈ
ਇਨਫੋਰਮੇਸ਼ਨ ਸਰ, ਹਾਂਜੀ, ਉਹ ਨਹੀਂ, ਪੁਲਿਸ ਨਹੀਂ, ਆਪਣੇ ਜਿਹੜੇ ਰਿਲੇਟਿਵ ਰਿਲੇਟਿਵਸ ਨੇ ਉਹਨਾਂ ਨੇ ਇਨਫੋਰਮ ਕਰਿਆ ਸਾਨੂੰ ਸਵੇਰੇ ਅਰਾਊਂਡ ਛੇ ਤੀਹ ਸੱਤ ਤੇ ਕਨਫਰਮ ਕਰਦੇ ਹੋਏ ਸਾਨੂੰ ਦਸ ਗਿਆਰਾਂ ਵੱਜ ਗਏ ਸੀ ਵੀ ਐਕਚੁਅਲ 'ਚ ਕੀ ਸਿਚੁਏਸ਼ਨ ਕੀ ਉੱਥੇ।
ਹੂੰ ਹੂੰ
ਜ਼ਖਮੀ ਇੱਕ ਤਾਂ ਜੋ ਅ, ਭਾਬੀ ਨੇ ਉਹ ਜ਼ਖਮੀ ਨੇ ਤੇ ਨਾਲ ਉਹਨਾਂ ਦੇ ਇੱਕ ਹੋਰ ਮੁੰਡਾ ਸੀ, ਉਹਨਾਂ ਨੂੰ ਜਾਣਦੇ ਨਹੀਂ ਸੀ ਉਹ, ਮਤਲਬ ਉਹ ਚਲਾ ਰਹੇ ਸੀ ਗੱਡੀ, ਇਹ ਸੁਣਨ ਚ ਆਇਆ। ਅ, ਪ੍ਰਦੀਪ ਨਾਲ ਨਹੀਂ, ਉਹ ਤੋਂ ਪਹਿਲਾਂ ਤਾਂ ਨਹੀਂ, ਫੈਮਿਲੀ ਨਾਲ ਜ਼ਰੂਰ ਗੱਲ ਹੁੰਦੀ ਹੈ, ਮੇਰੇ ਨਾਲ ਥੋੜੀ ਘੱਟ ਹੋਈ ਹੈ।
ਗਏ ਜਦੋਂ? ਹੂੰ
ਅ, ਪਰ WhatsApp ਤੇ ਸਾਡਾ ਇੱਕ ਗਰੁੱਪ ਹੈ, ਸਕੂਲ ਦਾ ਗਰੁੱਪ ਹੈ, ਉਹਦੇ ਵਿੱਚ ਰੈਗੂਲਰਲੀ ਥੋੜੀ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਵਧੀਆ ਮਾਸੀ।
ਹੂੰ ਹੂੰ ਪਿੰਡ ਬਾਰੇ ਪਿੰਡ ਬਾਰੇ ਕੀ ਸੋਚਦਾ ਸੀ ਜਦੋਂ ਆਂਦਾ ਸੀ ਜਾਂ ਉੱਥੇ?
ਪਿੰਡ ਨਾਲ ਉਹਦੀ ਸਾਰਿਆਂ ਨਾਲ ਵਧੀਆ ਸੀ। ਹਾਂ, ਸਾਰਿਆਂ ਨਾਲ ਵਧੀਆ ਕਰਦਾ ਸੀ ਜਦੋਂ ਵੀ ਆਉਂਦਾ ਸੀ ਤੇ ਜਿਹਦੇ ਨਾਲ ਵੀ ਮਿਲਦਾ ਸੀ, ਮਤਲਬ ਉਹਦਾ ਨੇਚਰ ਇਦਾਂ ਦਾ ਸੀ ਵੀ ਸਾਰਿਆਂ ਨਾਲ ਪਿਆਰ ਨਾਲ ਡੀਲ ਕਰਦਾ ਸੀ ਤੇ ਮਤਲਬ ਬੜਾ ਕੇਅਰਿੰਗ ਬੰਦਾ ਸੀ। ਅਹ ਮਤਲਬ ਬੜਾ ਲਾਸ ਹੈ ਸਾਡੇ ਲਈ।
ਸੁਰਿੰਦਰ ਕੁਮਾਰ ਹੈ ਜੀ। ਹਾਂ, ਭਰਾ ਦਾ ਬੇਟਾ ਹੈ। ਇਹਨੂੰ ਹੋ ਗਏ ਜੀ ਚੌਦਾਂ ਪੰਦਰਾਂ ਸਾਲ ਜੀ। ਇਹ ਬਰੈਂਪਟਨ ਚ ਰਹਿੰਦਾ ਸੀ ਪਹਿਲਾਂ ਜੀ। ਪਹਿਲਾਂ ਤਾਂ ਕੰਪਨੀ ਚ ਲੱਗਿਆ ਹੋਇਆ ਸੀ।
ਜੀ।
ਉਸ ਤੋਂ ਬਾਅਦ ਇਹ ਗੱਡੀਆਂ ਮਤਲਬ ਸਿਖਾਉਣ ਲੱਗ ਗਿਆ ਬੱਚਿਆਂ ਨੂੰ। ਫਿਰ ਇਹ ਇਹਦੀ ਸਿਸਟਰ ਤੀ ਹੋਰ ਹੋਰ ਸਾਈਡ ਤੀ, ਉਹਨੇ ਮਕਾਨ ਲੈ ਲਿਆ। ਉਸ ਤੋਂ ਬਾਅਦ ਫਿਰ ਉਹ ਕਹਿਣ ਲੱਗੀ ਵੀ ਤੂੰ ਵੀ ਮਕਾਨ ਇੱਥੇ ਲੈ ਲਾ, ਸਸਤੇ ਨੇ। ਉੱਥੇ ਲੈ ਲਿਆ। ਫਿਰ ਇਹਨੂੰ ਰੋਡਵੇਜ਼ 'ਚ ਉੱਥੇ ਅਹ, ਨੌਕਰੀ ਮਿਲ ਗਈ।
ਕੈਨੇਡਾ ਰੋਡ
ਹਾਂ, ਫਿਰ ਉਹ ਦੋ ਕੁ ਦੋ ਘੰਟਿਆਂ ਦਾ ਰਸਤਾ ਪਰਾਂ ਗੁੱਡੀਆ ਤੋਂ ਸਾਈਡ 'ਤੇ ਅੱਗੇ ਲੰਘ ਗਿਆ।
ਭੈਣ ਵੀ ਉੱਥੇ ਰਹਿੰਦੀ ਸੀ?
ਭੈਣ ਵੀ ਉੱਥੇ ਰਹਿੰਦੀ ਆ।
ਭੈਣ ਨੀਸਾ ਉੱਥੇ, ਨੀਸਾ ਮਤਲਬ ਤੁਹਾਡੀ ਭੈਣ।
ਹਾਂ, ਨੀਸ਼ਾ ਉੱਥੇ ਰਹਿੰਦੀ ਹੈ, ਜਮਾਈ ਰਹਿੰਦਾ, ਉਹਦੀ ਗੁੱਡੀਆ ਤੀ, ਇਹਦਾ ਬੇਟਾ ਅਤੇ ਇਹਦੀ ਮੰਮੀ। ਹਾਂ ਜੀ, ਪਹਿਲਾਂ ਇਹ ਇਹਦੀ ਐਨੀਵਰਸਰੀ ਸੀ ਉਨੱਤੀ ਤਰੀਕ ਦੀ।
ਹੂੰ
ਇਹ ਕਹਿੰਦੇ ਵੀ ਚੱਲ ਘੁੰਮ ਆਉਣਾ ਨਾਲੇ ਅਮਰੀਕਾ ਰਿਸ਼ਤੇਦਾਰ ਅਤੇ ਬਹੂ ਦੇ ਦਿੱਲੀ ਦੀ ਬਹੂ ਵੀ ਉੱਥੇ ਜਾ ਕੇ ਵੀ ਆਪਾਂ ਨਾਲੇ ਸਾਰੇ ਰਿਸ਼ਤੇਦਾਰਾਂ ਨੂੰ ਮਿਲ ਆਵਾਂਗੇ, ਨਾਲੇ ਐਨੀਵਰਸਰੀ ਮਿਲਾ ਲਾ ਕਰ ਲਾਂਗੇ।
ਹੂੰ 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 ਹੂੰ
ਉੱਥੋਂ ਗੱਡੀ ਲੈ ਗਏ ਆਪਦੀ ਸਿਪ ਛੁੱਪ 'ਚ ਚੜ੍ਹਾ ਕੇ, ਉੱਥੋਂ ਮਤਲਬ ਵਾਪਸ ਇਹ ਗੱਡੀ 'ਚ ਆ ਗਏ ਬਰੈਂਪਟਨ ਅਮਰੀਕਾ ਤੋਂ ਘੁੰਮ ਫਿਰ ਕੇ।
ਹੂੰ
ਉੱਥੋਂ ਫਿਰ ਰਾਤ ਰਹੇ ਸਾਰੇ ਉੱਥੇ ਰਿਸ਼ਤੇਦਾਰ, ਹੋਰ ਕਾਫੀ ਰਿਸ਼ਤੇਦਾਰ ਨੇ ਸਾਡੇ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਮਤਲਬ ਉੱਥੇ ਕੈਨੇਡਾ ਦੇ ਗਿਆਰਾਂ ਦੇ ਟਾਈਮ ਇਹ ਚੱਲ ਪਏ ਪਰਸੋਂ।
ਜਦ ਤੁਹਾਡੇ ਭਰਾ ਦੇ ਹਿੱਸੇ
ਹਾਂ, ਸੱਤ ਅੱਠ ਕਿੱਲੇ ਜ਼ਮੀਨ ਦੇ ਨੇ ਜੀ। ਹਾਂ ਜੀ, ਉਹਦੇ ਮਨ 'ਚ ਹਾਂ ਜੀ ਹਾਂ।
ਭਰਾਈ
ਉਦੋਂ ਮੇਰਾ ਭਰਾ ਜਿਉਂਦਾ ਸੀ, ਉਹਦੀ ਵੀ ਡੈਥ ਹੋ ਗਈ, ਪੰਦਰਾਂ ਸੋਲਾਂ ਸਾਲ ਹੋ ਗਏ।
ਜਿਸ ਟਾਈਮ ਬਾਹਰ ਗਿਆ ਉਸ ਟਾਈਮ ਭਰਾ ਤੁਹਾਡੇ ਥੇ ਇੱਥੇ?
ਹਾਂ, ਉਦੋਂ ਹੈਗੇ ਤੇ ਜੀ। ਉਹ ਸੁਖਦੇਵ ਰਾਮ ਜੀ।
ਕੀ ਨਾਮ ਸੀ ਉਹਨਾਂ ਦਾ? ਸੁਖਦੇਵ ਰਾਮ ਜੀ।
ਹਾਂ ਜੀ ਹਾਂ।
ਉਸ ਟਾਈਮ ਆਪਣੇ ਸੁਖਦੇਵ ਰਾਮ ਜੀ ਹੁੰਦੇ ਗਏ ਹੈ।
ਹਾਂ ਉਹਨਾਂ ਹਾਂ ਜੀ, ਉਹਨੂੰ ਫਿਰ ਅਟੈਕ ਹੋ ਗਿਆ, ਫਿਰ ਇਹ ਮਿਲਣ ਲੱਗ ਗਿਆ ਇੱਥੇ ਜੇ ਅਟੈਕ ਹੋ ਗਿਆ। ਫਿਰ ਉਹ ਤੋਂ ਬਾਅਦ ਫਿਰ ਮੈਨੂੰ ਪੁੱਛਣ ਲੱਗ ਗਿਆ ਵੀ ਕਿਵੇਂ ਕਰੀਏ ਤਾਇਆ ਜੀ, ਵੀ ਮੈਂ ਬਾਹਰ ਜਾਵਾਂ ਕਿ ਉਰੇ ਰਹਾਂ। ਮੈਂ ਆਖਿਆ ਵੀ ਭਾਈ ਤੂੰ ਬਾਹਰ ਵਗ ਜਾ, ਜੇ ਤੇਰਾ ਜੀਅ ਕਰਿਆ ਰਹਿ ਜੀ ਉੱਥੇ, ਨਹੀਂ ਪੀਆਰ ਹੋ ਕੇ ਇੱਥੇ ਆ ਜੀ।
ਹੂੰ
ਇਹ ਚੱਲ ਉਹਨਾਂ ਦਾ ਕੰਮ ਵਧੀਆ ਸੈੱਟ ਹੋ ਗਿਆ, ਬਹੁਤ ਵਧੀਆ ਜੋਬ 'ਤੇ ਲੱਗੀ ਹੋਈ ਤੀ।
ਹੂੰ ਤੁਸੀਂ ਕਿੰਨੇ ਭਰਾ ਹੋ? ਇੱਕ ਤੁਸੀਂ ਹੋ?
ਅਸੀਂ ਅਸੀਂ ਦੋਏ ਭਰਾ ਤੇ ਜੀ।
ਦੋ ਹੀ ਭਰਾ ਹੋ।
ਹਾਂ ਜੀ, ਹਾਂ ਹਾਂ। ਮੇਰੇ ਤਿੰਨ ਬੇਟੇ ਨੇ ਜੀ, ਉਹ ਇਕੱਲਾ ਸੀ।
ਫਿਰ
ਮੈਂ ਖੇਤੀਬਾੜੀ ਕਰਦੇ, ਬੇਟੇ ਮੇਰੇ ਮੁਲਾਜ਼ਮ ਨੇ ਤਿੰਨੇ, ਅਤੇ ਹੁਣ ਮੈਂ ਖੇਤੀ ਛੱਡਤੀ ਅਤੇ ਉਹਨਾਂ ਦੀ ਵੀ ਠੇਕੇ 'ਤੇ ਜ਼ਮੀਨ ਮੈਂ ਹੀ ਦਿੰਦਾ।
ਇਹ ਤੁਹਾਨੂੰ
ਇਹ ਕੱਲ੍ਹ ਸਵੇਰੇ ਮਿਲੀ ਸਾਨੂੰ ਅੱਠ ਕੁ ਵਜੇ।
ਹੂੰ
ਅਸੀਂ ਫਿਰ ਸੋਚਿਆ ਵੀ ਕਿਤੇ ਗਲਤ ਨਾ ਹੋਵੇ ਗੱਲ ਆ। ਫਿਰ ਜੀ ਅੱਠ ਦਸ ਵਜੇ ਤੱਕ ਕਿਸੇ ਨੂੰ ਨਹੀਂ ਦੱਸਿਆ ਜੀ ਵੀ ਕੀ ਗੱਲਬਾਤ ਹੈ।
ਹੂੰ ਹੂੰ
ਫਿਰ ਅਸੀਂ ਦੁਬਾਰਾ ਫੋਨ ਕਰਿਆ, ਉਹ ਕਹਿੰਦੇ ਵੀ ਪਿੱਛੋਂ ਟਰੱਕ ਨੇ ਫੇਟ ਮਾਰੀ ਵੀ ਐਂ ਕਰਕੇ।
ਕੀ ਚੀਜ਼ ਨਾਲ?
ਹੈਂ ਟਰੱਕ ਟਰੱਕ ਹਾਂ, ਟਰੱਕ ਗੱਡੀ ਜਾ ਰਹੀ ਸੀ ਮੂਹਰੇ ਜੀ, ਇਹ ਟਰੱਕ ਪਿੱਛੇ ਆ ਰਿਹਾ ਸੀ, ਟਰੱਕ ਨੇ ਮਾਰੀ ਫੇਟ।
ਟਰੱਕ ਨਾਲ ਗੱਡੀ ਲੱਗੀ ਹੈ। ਹੂੰ
ਇਹ ਫਿਰ ਇਹ ਮੌਕੇ 'ਤੇ ਬਾਪ ਪੁੱਤਾਂ ਦੀ ਦੋਵਾਂ ਦੀ ਡੈਥ ਹੋਈ, ਪਿਛਲੀ ਸੀਟ 'ਤੇ ਬੈਠੇ ਤੇ। ਅਤੇ ਇਹ ਬਹੂ ਅਤੇ ਇੱਕ ਮੁੰਡਾ ਹੋਰ ਤੀ, ਉਹ ਗੱਡੀ ਚਲਾ ਰਿਹਾ ਸੀ ਅਤੇ ਬਹੂ ਸਾਈਡ 'ਤੇ ਬੈਠੀ ਤੀ।
ਸੱਟਾਂ ਲੱਗੀਆਂ ਉਹਨਾਂ ਦੇ ਵੀ?
ਉਹਨਾਂ ਦੇ ਸੱਟਾਂ ਕਾਫੀ ਨੇ ਜੀ।
ਉਹ ਵੀ ਹਸਪਤਾਲ 'ਚ ਦਾਖਲ ਨੇ?
ਹਾਂ, ਹਸਪਤਾਲ ਨੇ। ਹਾਂ, ਟਾਂਕੇ ਟੂੰਕੇ ਬਹੁਤ ਲੱਗੇ ਸਿਰ 'ਚ ਬਹੂ ਦੇ। ਨਹੀਂ, ਉਹ ਉੱਥੇ ਉਹਦੇ ਸਹੁਰੇ ਬਾਗੇ, ਸਾਡਾ ਤਾਂ ਪਾਸਪੋਰਟ ਬਣਾਇਆ ਸੀ ਬੱਚੇ ਮੁਲਾਜ਼ਮ ਤੇ, ਉਹਨਾਂ ਦੇ ਪਾਸਪੋਰਟ ਬਣੇ ਹੋਏ ਤੇ ਉਹਦੇ ਗੁੱਡੀ ਦੇ ਸਹੁਰਿਆਂ ਦੇ ਬਣੇ ਹੋਏ ਤੇ ਅਤੇ ਉਹਨਾਂ ਦੇ ਬਣੇ ਹੋਏ ਤੇ ਉਹ ਫਿਰ ਉੱਧਰ ਹੀ ਚਲੇ ਗਏ ਵੀ ਉੱਥੇ ਹੀ ਸੰਸਕਾਰ।
ਹੈ ਕਿ ਉੱਥੇ? ਹੂੰ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.